Deep Sardarni ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਲਗਾਤਾਰ ਆਪਣੀਆਂ ਵੀਡੀਓਜ਼ ਤੇ ਕਰਕੇ ਚਰਚਾ ਦੇ ਵਿੱਚ ਰਹਿੰਦੀ ਹੈ ਤੇ ਉੱਥੇ ਹੀ ਉਸ ਦੇ ਘਰ ਦੇ ਵਿੱਚ ਹੁਣ ਖੁਸ਼ੀਆਂ ਆਈਆਂ ਹਨ, ਜਿਸ ਤੋਂ ਬਾਅਦ ਉਸ ਦੇ ਚਾਹਣ ਵਾਲਿਆਂ ਦੇ ਵੱਲੋਂ ਕਮੈਂਟ ਕੀਤੇ ਜਾ ਰਹੇ ਹਨ।
ਮਾਲ ਸਿੰਘ ਸੰਧੂ ਆ ਗਏ।
ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ Deep Sardarni ਫੋਰਨ ਜਾ ਰਹੀ ਹੈ ਤੇ ਫੋਰਨ ਜਾਣ ਤੋਂ ਪਹਿਲਾਂ ਉਸਨੇ ਆਪਣੇ ਘਰ ਦੇ ਵਿੱਚ ਪਾਠ ਪ੍ਰਕਾਸ਼ ਕਰਵਾਇਆ ਹੈ, ਜਿਸ ਦੀਆਂ ਵੀਡੀਓਜ਼ ਉਸ ਦੇ ਵੱਲੋਂ ਸ਼ੇਅਰ ਕੀਤੀਆਂ ਜਾ ਰਹੀਆਂ ਹਨ ਤੇ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ।
ਸੰਧੂ ਨੇ ਕੀ ਆ? ਮਾਲ ਸਿੰਘ ਮਾਲ ਆ ਭਾਂਡੇ ਧੋਂਡੇ ਇਹਦੇ ਕੋਲ।
ਬਾਕੀ ਤੁਸੀਂ ਵੀ ਦੇਖੋ ਉਸ ਦੇ ਇਹ ਖੁਸ਼ੀ ਦੇ ਅਨੋਖੇ ਪਲ ਤੇ ਵਾਹਿਗੁਰੂ ਲਿਖ ਕੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।
ਸਾਰਿਆਂ ਨੂੰ ਸੌਰੀ ਮੇਰਾ ਆਹ ਹਾਲ ਜੇ, ਕਿਉਂਕਿ ਆਪਾਂ ਸੇਵਾ ਦੇ ਕਰਨ ਭਾਂਡਿਆਂ ਦੀ ਆ। ਵੇਖੋ ਭਾਂਡੇ ਭੁੰਡੇ ਡੇ ਮਾਂਜਣੇ, ਇਧਰ ਡੈਕੋਰੇਸ਼ਨ ਸਾਰੀ ਹੋਣ ਡਈ ਆ। ਸਾਰੇ ਮੇਰੇ ਭੈਣ ਅੱਧੇ ਲਏ ਆ।
ਇੰਨੇ ਲਾਉਣੇ ਲਾਉਣੇ ਕਿੱਥੇ ਬਾਹਰ?
ਆਹੋ,
ਬਾਹਰ ਬਾਹਰ ਖਰਾਬ ਹੋਏ ਆ।
ਬਾਊ ਜੀ ਮਾਲ ਸਿੰਘ ਸੰਧੂ ਆ ਗਿਆ। ਸੰਧੂ ਨੇ ਕੀ ਆ? ਮਾਲ ਸਿੰਘ ਮਾਲ ਆ। ਭਾਂਡੇ ਧੋਂਡੇ, ਇਹਦੇ ਕੋਲ ਫੋਨ ਨਹੀਂ ਖੁੱਲਣ ਦੇ, ਤਾਂ ਕਰਕੇ ਇਹਦੇ ਕੋਲ ਆਈ ਆ। ਤੇ ਬਸ ਬਹੁਤ ਵਧੀਆ ਵਧੀਆ ਪ੍ਰੋਗਰਾਮ ਹੋ ਜੇ ਤੇ ਪਲੀਜ਼ ਸਾਰੇ ਜਣੇ ਪ੍ਰੇ ਕਰਿਓ ਕਿ ਮੀਂਹ ਨਾ ਆਵੇ, ਸਾਡਾ ਪ੍ਰੋਗਰਾਮ ਨਾ ਖਰਾਬ ਹੋ ਜੇ। ਤੇ thank you.
ਸਗਲ ਪਰਜਾ ਜਿਨ ਆਪ ਸਵਾਰੀ, ਤਿਨ ਤੁਮ ਸਭ ਗੁਣ ਸੁਖ ਦੀਓ, ਸਤਨ ਕੋ ਪਲ ਮੋ ਮਦ ਕੀਆ। ਘਟ ਘਟ ਕੇ
ਇਹ ਸਪੈਸ਼ਲ ਸਟੋਰੀ ਮੇਰੀ ਉਹਨਾਂ ਭੈਣ ਭਰਾਵਾਂ ਲਈ ਜਿਹੜੇ ਬਾਹਰ ਰਹਿੰਦੇ ਤੇ ਪੰਜਾਬ ਨੂੰ ਬਹੁਤ ਮਿਸ ਕਰਦੇ, ਉਹ ਵੀ ਇਸ ਟਾਈਮ ਜਦੋਂ ਉਹਨਾਂ ਦੇ ਘਰ ਪ੍ਰੋਗਰਾਮ ਹੁੰਦਾ ਵਾ। ਤੇ ਡੈਕੋਰੇਸ਼ਨ ਆਪਣੀ ਸਾਰੀ ਹੋ ਗਈ ਆ ਤੇ ਬਸ ਅਰਦਾਸ ਵਾਹਿਗੁਰੂ ਅੱਗੇ ਇੱਕੋ ਹੀ ਆ ਕਿ ਮੀਂਹ ਨਾ ਪਵੇ, ਕਿਉਂਕਿ ਮੈਂ ਬਹੁਤ ਜ਼ਿਆਦਾ ਰੀਝਾਂ ਨਾਲ ਡੈਕੋਰੇਸ਼ਨ ਆਹ ਵਾਲੀ ਕਰਵਾਈ ਆ। ਤੇ ਬਾਕੀ ਬੀਬੀਆਂ ਮਟਰ ਡਈਆਂ ਕੱਢਣਾ, ਬਾਬਾ ਪਾਠ ਕਰਦੇ, ਭਾਂਡੇ ਭੁੰਡੇ ਤੇ ਹੋਣ ਡੇ ਸਾਰਾ ਕੁਛ। ਤੇ
ਤੁਮ ਸਭ ਹੀ ਤੇਰੇ ਸਿਮਰਨ।
ਮੈਂ ਮਾੜਾ ਗੁਆਂਢੀਆਂ ਘਰੋਂ ਠੰਡੇ ਪਾਣੀ ਦੀ ਬੋਤਲ ਲਿਆਵਾਂ, ਕਿਉਂਕਿ ਪਾਣੀ ਸਵੇਰ ਦੀ ਫਰਿੱਜ ਨਹੀਂ ਚੱਲਣ ਡਈ ਤੇ ਸਾਡੇ ਘਰ ਜਿਹੜਾ ਪਾਣੀ ਸੀ ਲੱਗ ਗਿਆ। ਮੈਂ ਕਿਹਾ ਇਹਨਾਂ ਦੇ ਘਰ ਸ਼ਾਇਦ ਹੋਵੇ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।